ਬਾਹਰੋਂ ਆਏ ਚਿੱਟੇ ਦੇ ਖਿਲਾਫ ਲਹਿਰ ਚਲਾ ਰਹੇ ਮੇਰੇ ਵੀਰੋ, ਜੋ ਚਿੱਟਾ ਪੰਜਾਬ ਦੇ ਵਿੱਚ ਮਾਰੂ ਸਾਬਤ ਹੋ ਰਿਹਾ ਹੈ, ਗੋਲੀਆਂ, ਸਮੈਕ ਵਗੈਰਾ, ਇਹਨੂੰ ਇਹਦੇ ਬਦਲ ਵਾਸਤੇ, ਇਹਨੂੰ ਬੰਦ ਕਰਨ ਵਾਸਤੇ ਖਸਖਸ ਦੀ ਖੇਤੀ ਕਰਨੀ ਬਹੁਤ ਲਾਜ਼ਮੀ ਹੈ। ਤੇ ਮੈਂ ਤਾਂ ਪਿੰਡਾਂ ਦੀਆਂ ਗ੍ਰਾਮ ਪੰਚਾਇਤਾਂ ਨੂੰ ਵੀ ਕਹੂੰਗਾ ਕਿ ਇਹਦੇ ਹੱਕ 'ਚ ਗ੍ਰਾਮ ਪੰਚਾਇਤਾਂ ਮਤੇ ਪਾ ਕੇ ਇਸ ਜਥੇਬੰਦੀ ਨੂੰ ਦੇਣ, ਤਾਂ ਜੋ ਸਾਡੇ ਪੰਜਾਬ ਦੇ ਨੌਜਵਾਨ ਬਚਾਏ ਜਾ ਸਕਣ।
ਮਤੇ ਪਾਓ। ਸ਼ਾਬਾਸ਼ ਜੀ, ਸਹੀ ਗੱਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਆਹ ਆਹ ਹੱਲ ਹੈ। ਗ੍ਰਾਮ ਸਭਾਵਾਂ ਬੁਲਾ ਕੇ ਕਿਤੇ ਹੋ ਜੇ ਨਾ ਹੱਲ ਤਾਂ ਸੌਖਾ ਹੱਲ ਹੈ ਜੀ। ਗ੍ਰਾਮ ਸਭਾ ਦਾ ਜੇ ਮਤਾ ਪੈਣ ਲੱਗ ਜੇ ਫਿਰ ਤਾਂ ਉਹਨੂੰ ਕੋਈ ਸਰਕਾਰਾਂ ਵੀ ਨਹੀਂ ਚੈਲੰਜ ਕਰਦੀਆਂ। ਲੋਕ ਆਪ ਹੀ ਕਹਿ ਦੇਣ ਵੀ ਜੇ ਕੋਈ ਵੜ ਗਿਆ ਪਿੰਡ, ਹਿਸਾਬ ਲਾ ਲਿਓ, ਅਸੀਂ ਤਾਂ ਆਪਦੇ ਜਿਹੜੇ ਬਜ਼ੁਰਗ ਆ ਇਹਨੂੰ ਨਹੀਂ ਛੇ ਹਜ਼ਾਰ ਰੁਪਏ ਕਿਲੋ ਖਾਣ ਦੇਣਾ, ਜਿਹੜੇ ਫਸੇ ਉਹਨਾਂ ਵਾਸਤੇ ਲਾ ਲਓ, ਨਵੇਂ ਨਾ ਕਿਸੇ ਨੂੰ ਦਿਓ ਜੀ। ਬਹੁਤ ਬਹੁਤ ਧੰਨਵਾਦ ਆ, ਸੋਹਣਾ ਰਹਿ ਜੀ। ਬੋਲਿਆ ਕਰਾਂਗੇ ਵੀ ਅਸੀਂ ਪਿੰਡ 'ਚ ਵੀ ਸਾਡੇ ਨਾਲ ਜਿਹੜੇ ਕੋਈ ਬੰਦੇ ਰਲਦੇ ਆ, ਮਤੇ ਪਾ ਕੇ ਦੇਣੇ ਸ਼ੁਰੂ ਕਰ ਲਓ ਤੇ ਬਹੁਤ ਬੱਲੇ ਬੱਲੇ ਹੋ ਜਾਊ ਉਹਦੇ ਨਾਲ।
ਬਾਕੀ ਸਵਾਲ ਇਹ ਹੈ ਜੀ, ਚੌਵੀ ਘੰਟੇ ਤੋਂ ਜਿਹੜਾ ਦਾਰੂ ਪੀਣ ਵਾਲਾ ਬੰਦਾ ਹੈ, ਜੇ ਉਹਦੇ ਹੱਥ ਨੇ ਕੀੜਾ ਲੜਦਾ ਹੈ, ਤੇ ਜਿਹੜਾ ਮਤਲਬ ਕੀ ਨਾ ਵੀਹ ਜਾਂ ਤੀਹ ਸਾਲ ਦਾ ਖਾਂਦਾ ਹੈ, ਉਹਦੇ ਚੌਵੀ ਘੰਟੇ ਹੱਡਾਂ 'ਚ ਰਹਿੰਦਾ ਵੀ ਇਹ ਕਿਵੇਂ ਛੁੱਟੂਗਾ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਬਿਲਕੁਲ ਨਹੀਂ ਛੱਡ ਸਕਦੇ।
ਮਤਲਬ ਦਾਰੂ ਚੌਵੀ ਘੰਟੇ ਤੋਂ ਪੀਂਦਾ ਬੰਦਾ, ਉਹ ਹੱਥ ਨੇ ਮਤਲਬ ਉਹ ਆਂਹਦਾ ਵੀ ਮੈਨੂੰ ਦਾਰੂ ਮਿਲੂ ਤਾਂ ਮੈਂ ਫੇਰ ਬਚੂ।
ਬਿਲਕੁਲ ਜੀ,
ਤੇ ਜਿਹੜਾ ਹੁਣ ਵੀਹ ਜਾਂ ਤੀਹ ਸਾਲ ਜਿਨ੍ਹਾਂ ਨੇ ਮਤਲਬ ਖਾਲ ਪੱਟੇ, ਇੰਨਾ ਕੰਮ ਕੀਤਾ, ਜ਼ਿੰਦਗੀ ਲਾਤੇ, ਚਲੋ ਮਤਲਬ ਇਹ ਚੀਜ਼ ਅਸੀਂ ਤਾਂ ਨੇ ਵੀ ਜੇ ਬੱਸ ਏਦਾਂ ਦਾ ਬਚੇ, ਪਰ ਜਿਹੜੇ
ਫੇਰ ਬਚੂਗੀ। ਉਹ ਨਹੀਂ ਛੱਡ ਸਕਦੇ। ਹਾਂਜੀ ਹਾਂ, ਬਿਲਕੁਲ।
ਉਹਨੇ ਰੱਖ ਲਓ, ਪਿੰਡ ਚ ਵੰਡਦੇ ਆ।
ਲੱਗੇ ਆ, ਹਾਂ, ਉਹਨਾਂ ਨੂੰ ਕਹੋ ਜਿਹੜਾ ਗੋਲੀਆਂ ਤੁਸੀਂ ਇਹਨੂੰ ਜਾਂ ਚਿੱਟਾ ਜਾਂ ਕੋਈ ਵੀ ਹੈ, ਜਿਹੜਾ ਫੀਮ ਤੇ ਪੋਸਤ ਹੈ, ਇਹ ਹੋਵੇ ਤਾਂ ਕੋਈ ਰੌਲਾ ਨਹੀਂ, ਕੋਈ ਰੱਟਾ ਨਹੀਂ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ।
ਹਾਂ, ਉਹਨਾਂ ਨੂੰ ਕਿਉਂ ਮਾਰਨਾ? ਹਾਂ, ਉਹਨਾਂ ਨੂੰ ਤੋੜ ਦੇ ਦਿਓ। ਹਾਂਜੀ, ਅਗਲਾ ਕੰਮ ਹੀ ਕਰੂ ਬੰਦਾ, ਇਹਦਾ ਖਾ ਕੇ ਕੰਮ ਕਰੂਗਾ।
ਹਾਂ, ਚੌਵੀ ਘੰਟੇ ਤੋਂ ਜੇ ਦਾਰੂ ਦਾ ਨਸ਼ਾ ਤੁਸੀਂ ਛੱਡੋ, ਜਿਹੜੇ ਲੀਡਰ ਹੋ ਤੁਸੀਂ ਕੋਈ ਪੀਂਦੇ ਹੋ ਹੱਥ ਨੇ ਤੇ ਵੀ ਤੁਸੀਂ ਚੌਵੀ ਘੰਟੇ ਹਾਂ ਹਾਂ ਸਾਰੇ ਫੀਮ ਖਾਂਦੇ ਹੋ ਤੁਸੀਂ, ਹਾਂ ਤੇ ਹਾਂ ਤੁਸੀਂ ਉਹਦੇ ਚ ਬਚੋ।
ਹਾਂ ਹਾਂ, ਸਾਰੇ ਪੀਂਦੇ ਆ, ਨਾਲੇ ਫੀਮ ਸਾਰੇ ਲੀਡਰ ਖਾਂਦੇ ਆ ਆਪ। ਸਾਲਾ ਸਾਨੂੰ ਕਹਿਣ ਜੀ ਗੋਲੀਆਂ ਟੀਕੇ ਤੇ ਮਰੋ ਤੁਸੀਂ।
ਇਹਨਾਂ ਨੂੰ
ਨਹੀਂ, ਬਹੁਤ ਸੋਹਣੀ ਗੱਲ ਹੈ ਜੀ।
ਹਾਂ ਹਾਂ
ਸ਼ੁੱਧ ਮਿਲਦੀ ਹੈ।
ਆਹੀ ਤੁਹਾਡੇ ਤਜਰਬੇ ਅਸੀਂ ਅਸੀਂ ਲੋਕਾਂ 'ਚ ਆਹੀ ਬੋਲਦੇ ਤੁਹਾਡੇ
ਹਾਂ ਹਾਂ
ਸ਼ੁੱਧ ਆ, ਅਸੀਂ ਖਾਈਏ ਗੰਦ
ਲੋਕਾਂ
ਜਿਹੜੇ
ਇਹਨਾਂ ਨੂੰ
ਨੇ ਕਿੰਨਾ ਗੱਲਾਂ ਕੀਤੀਆਂ।
ਮਤਲਬ ਅਕਸਰ ਚਾਲੀ ਸਾਲ ਦਾ।
ਰੱਖ।